ਵਾਰਡ ਨੰਬਰ ਇਕੱਤੀ ਤੋਂ ਅ- ਆਮ ਆਦਮੀ ਪਾਰਟੀ ਵੱਲੋਂ ਐਲਾਨੇ ਗਏ ਸੁਨੀਤਾ ਗੁਪਤਾ ਹੁਣਾਂ ਨੇ ਅੱਜ ਫਾਰਮ ਆਪਣੇ ਭਰ ਦਿੱਤੇ। ਆਓ ਗੱਲਬਾਤ ਕਰਦੇ ਹਾਂ ਸੁਨੀਤਾ ਗੁਪਤਾ ਤੇ ਸਮਰ ਗੁਪਤਾ ਨਾਲ। ਫਾਰਮ ਭਰਨ ਤੋਂ ਬਾਅਦ ਕੀ ਹੋਵੇਗੀ ਅਗਲਾ ਉਹਨਾਂ ਦਾ ਕੀ ਅੱਗੇ ਹੋਵੇਗਾ ਸਟੈਪ?
ਦੇਖੋ ਜੀ, ਮੈਂ ਆਪਣੇ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜਾ ਮੈਨੂੰ ਟਿਕਟ ਦਾ ਟਿਕਟ ਦੇ ਕੇ ਮਾਣ ਬਖਸ਼ਿਆ ਆ। ਮੈਂ ਆਮ ਆਦਮੀ ਪਾਰਟੀ ਦਾ ਪੂਰਾ ਭਰੋਸਾ ਦਿਵਾਨਾ ਆ ਕਿ ਮੈਂ ਆਪਣੇ ਵਾਰਡ ਨੰਬਰ ਇਕੱਤੀ ਤੋਂ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਦਿਵਾਊਂਗਾ ਉੱਥੋਂ। ਮੈਂ ਨਾਲੇ ਤਹਿ ਦਿਲੋਂ ਬਾਤ ਕਰਦਾ ਮੈਂ ਆਪਣੇ ਓਂਕਾਰ ਨਗਰ ਵਾਸੀਆਂ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਾਣ ਬਖਸ਼ਿਆ ਆ। ਤੇ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗੀ ਕਿ ਉਹਨਾਂ ਇਕੱਠ ਦੇਖ ਕੇ ਵਿਰੋਧੀਆਂ ਦੇ ਵਿਰੋਧੀਆਂ ਨੂੰ
ਟੈਨਸ਼ਨ ਪੈ ਗਈ ਹੈ।
ਟੈਨਸ਼ਨ ਪੈ ਗਈ ਆ।
ਠੀਕ ਹੈ ਜੀ, ਠੀਕ ਹੈ। ਵਾਰਡ ਨੰਬਰ ਸੈਂਤੀ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਪੇਪਰ ਨਾਮਜ਼ਦ ਕੀਤੇ ਗਏ ਬਲਜਿੰਦਰ ਅ, ਅ, ਬਲ- ਬਲਜਿੰਦਰ ਸਿੰਘ ਠੇਕੇਦਾਰ ਹੋਣਾ ਵੱਲੋਂ। ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਅੱਜ ਕਾਰਪੋਰੇਸ਼ਨ ਦੀਆਂ ਚੋਣਾਂ, ਜੋ ਕਿ ਸਰਕਾਰ ਨੇ ਬਹੁਤ ਥੋੜਾ ਸਮਾਂ ਦਿੱਤਾ, ਇੱਕੀ ਤਰੀਕ ਨੂੰ ਹੋਣ ਜਾ ਰਹੀਆਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਦਾਸ ਦੀ ਧਰਮ ਪਤਨੀ ਬੀਬੀ ਜਸਵਿੰਦਰ ਕੌਰ, ਜੋ ਕਿ ਵਾਰਡ ਨੰਬਰ ਸੈਂਤੀ ਤੋਂ ਲੇਡੀ ਵਾਰਡ ਦੀ ਉਮੀਦਵਾਰ ਹੈ, ਤੋਂ ਅੱਜ ਅਸੀਂ ਪੇਪਰ ਨਾਮਜ਼ਦ ਕੀਤੇ ਆ। ਪੇਪਰ ਨਾਮਜ਼ਦਗੀ ਤੋਂ ਬਾਅਦ ਮੈਂ ਸਮੂਹ ਜਿੱਥੇ ਆਪਣੇ ਵਾਰਡ ਦੇ ਵੋਟਰਾਂ ਨੂੰ ਅਪੀਲ ਕਰੂੰਗਾ, ਕਿਉਂਕਿ ਮੇਰੇ ਵਾਰਡ ਨੇ ਮੈਨੂੰ ਪੰਜ ਸਾਲ ਲਈ ਸਮਾਂ ਦਿੱਤਾ ਸੀ, ਦਸ ਨੌਂ ਸਾਲ ਉੱਥੇ ਸੇਵਾ ਕੀਤੀ ਆ, ਕੰਮ ਕੀਤਾ, ਜੋ ਕਿਹਾ ਉਹ ਕੀਤਾ। ਤੋ ਇਸੇ ਕਰਕੇ ਫਿਰ ਦੁਬਾਰਾ ਅਪੀਲ ਕਰਦਾ ਕਿ ਜਿਸ ਤਰ੍ਹਾਂ ਮੈਂ ਤੁਹਾਡੀ ਸਾਢੇ ਨੌਂ ਸਾਲ ਸੇਵਾ ਕੀਤੀ ਆ, ਇਸੇ ਤਰ੍ਹਾਂ ਮੈਂ ਤੇ ਮੇਰੀ ਧਰਮ ਪਤਨੀ ਬੀਬੀ ਜਸਵਿੰਦਰ ਕੌਰ, ਹੁਣ ਦੋ ਹੀ ਜਾਣੇ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਤੇ ਆਓ ਰਲ ਮਿਲ ਕੇ ਇੱਕੀ ਤਰੀਕ ਨੂੰ ਜਿਹੜੀ ਇੱਕ ਇੱਕ ਵੋਟ ਹੈ, ਚੋਣ ਨਿਸ਼ਾਨ ਤੱਕੜੀ ਤੇ ਪਾ ਕੇ ਬੀਬੀ ਜਸਵਿੰਦਰ ਕੌਰ ਜੀ ਨੂੰ ਕਾਮਯਾਬ ਕਰੋ, ਤਾਂ ਜੋ ਅਸੀਂ ਤੁਹਾਡੇ ਇਲਾਕੇ ਦੀ, ਹਲਕੇ ਦੀ ਸੇਵਾ ਕਰ ਸਕੀਏ।
ਛੱਤੀ ਤੋਂ ਤਰਨਜੀਤ ਸਿੰਘ ਬੰਟੀ ਵਾਲੀਆ ਉਹਨਾਂ ਨੇ ਦੂਜੀ ਵਾਰ ਆਪਣੇ ਜਿਹੜੀ ਨੋਮੀਨੇਸ਼ਨ ਉਹਦੇ ਫਾਰਮ ਭਰੇ ਆ ਤੇ ਆਓ ਗੱਲਬਾਤ ਕਰਦੇ ਆ ਬੰਟੀ ਵਾਲੀਆ ਜੀ ਨਾਲ। ਕੀ ਨੇ ਉਹਨਾਂ ਦੇ ਅਗ- ਅਗਲੀ ਕੀ ਮਤਲਬ ਵਾਰਡ ਵਾਸਤੇ ਕੀ ਕਰਨਗੇ ਅੱਗੇ?
ਸਾਰਿਆਂ ਨੂੰ ਪਹਿਲੇ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਪਿਛਲੀ ਵਾਰ ਵੀ ਬਹੁਤ ਭਾਰੀ ਬਹੁਮਤ ਨਾਲ ਮੈਨੂੰ ਕਾਰਪੋਰੇਸ਼ਨ 'ਚ ਜਾਣ ਦਾ ਮੌਕਾ ਮਿਲਿਆ ਸੀ। ਤੇ ਮੈਂ ਉਮੀਦ ਕਰਦਾ ਕਿ ਮੈਂ ਉਹਨਾਂ ਦੇ ਜਿਹੜੇ ਮੈਂ ਉਹਨਾਂ ਨੂੰ ਕੰਮਾਂ ਦੇ ਆਧਾਰ ਤੇ ਮੈਨੂੰ ਉਹ ਲੈ ਕੇ ਆਏ ਸੀ, ਮੈਂ ਉਹ ਕੰਮਾਂ ਦੇ ਵਿੱਚ ਖਰਾ ਉਤਰਿਆ ਵਾਂ। ਤੇ ਜਿਹੜੇ ਰਹਿੰਦੇ ਪੈਂਡਿੰਗ ਕੰਮ ਹੈਗੇ ਆ, ਮੈਂ ਉਮੀਦ ਕਰਦਾ ਵੀ ਉਹ ਮੈਨੂੰ ਫਿਰ ਮੌਕਾ ਦਊਗੇ ਤੇ ਜਿਹੜੇ ਰਹਿੰਦੀ ਪੈਂਡਿੰਗ ਕੰਮ ਆ, ਉਹ ਮੈਂ ਪਹਿਲ ਦੇ ਆਧਾਰ ਤੇ ਕਰੂੰਗਾ।
ਬੰਟੀ ਵਾਲੀਆ ਜੀ, ਇੱਕ ਬਹੁਤ ਅ, ਕਹਿੰਦਾ ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ ਬੰਟੀ ਵਾਲੀਏ ਦੇ ਮੂਹਰੇ ਖੜਾ ਹੁੰਦਾ, ਉਹਦੀ ਜ਼ਮਾਨਤਾਂ ਜ਼ਬਤ ਹੋ ਜਾਂਦੀ ਹੈ। ਇਹ ਕੀ ਗੱਲਬਾਤ ਹੈ ਜੀ? ਇਹਦੇ ਬਾਰੇ ਦੱਸੋ ਜਰਾ।
ਇਹ ਤਾਂ ਭਾਜੀ ਸਭ ਆਪਣੇ ਪਿਆਰ ਮੁਹੱਬਤ ਦੀ ਗੱਲ ਹੈਗੀ ਆ ਕਿ ਕੰਮ ਕਰਾਂਗੇ, ਕਿਉਂਕਿ ਜਿਹੜੇ ਪਬਲਿਕ ਆ, ਜਿਨ੍ਹਾਂ ਨੇ ਸਾਨੂੰ ਇਹਨੇ ਪਿਆਰ ਨਾਲ ਜਿਤਾਇਆ ਵਾ, ਉਹਨਾਂ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਤੇ ਸਾਡਾ ਵੀ ਇਹ ਫਰਜ਼ ਬਣਦਾ ਵੀ ਅਸੀਂ ਵੀ ਉਹਨਾਂ ਦੇ ਕੰਮਾਂ ਤੇ ਖਰੇ ਉਤਰੀਏ। ਤੇ ਇੱਕ ਮੈਂ ਖਾਸ ਕਰਕੇ ਸਾਰਿਆਂ ਨੂੰ ਬੇਨਤੀ ਤੇ ਅਪੀਲ ਕਰਨਾ ਚਾਹੁੰਦਾ ਵਾਂ, ਆਹ ਜਿਹੜਾ ਇਲੈਕਸ਼ਨ ਆ, ਆਪਣੇ ਭਾਈਚਾਰੇ ਨਾਲ ਲੜੀਓ। ਇਹਦੇ ਵਿੱਚ ਕੋਈ ਲੜਾਈ ਝਗੜਾ ਨਹੀਂ, ਕਿਉਂਕਿ ਹਰ ਬੰਦੇ ਦਾ ਕਿਸੇ ਨਾ ਕਿਸੇ ਦੇ ਵਿੱਚ ਪਰਿਵਾਰ ਦੇ ਵਿੱਚ ਨਜ਼ਦੀਕੀ ਰਿਲੇਸ਼ਨ ਹੁੰਦੇ ਆ। ਆਪਣਾ ਕੋਈ ਵੀ ਇਦਾਂ ਦਾ ਕੰਮ ਨਾ ਕਰੀਏ ਜਿੱਥੇ ਫਗਵਾੜੇ ਦਾ ਮਾਹੌਲ ਤਣਾਅਪੂਰਨ ਹੋਵੇ। ਪਿਆਰ ਦੇ ਨਾਲ, ਭਾਈਚਾਰੇ ਨਾਲ ਇਲੈਕਸ਼ਨ ਲੜੀਏ ਤੇ ਆਪਣਾ ਭਾਈਚਾਰਾ ਕਾਇਮ ਰੱਖੀਏ। ਮੈਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਜਿਹੜੇ ਕਾਂਗਰਸ ਦੇ ਕੈਂਡੀਡੇਟ ਹੈਗੇ ਆ, ਮੈਂ ਰੱਬ ਅੱਗੇ ਅਰਦਾਸ ਕਰਦਾ ਵੀ ਸਾਡੀ ਭਾਰੀ ਬਹੁਮਤ ਨਾਲ ਜਿਹੜੀ ਸਾਡੀ ਮੈਜੋਰਟੀ ਆਵੇ, ਤਾਂ ਜੋ ਅਸੀਂ ਆਪਣਾ ਮੇਅਰ ਬਣਾ ਸਕੀਏ। ਤੇ ਮੈਂ ਅਪੀਲ ਕਰਦਾ ਵੀ ਸਾਰੇ ਕਾਂਗਰਸ ਨੂੰ ਵੋਟ ਪਾ ਕੇ ਉਹਨਾਂ ਨੂੰ, ਜਿਹੜੇ ਵੀ ਉਹਨਾਂ ਦੇ ਉਮੀਦਵਾਰ ਆ, ਉਹਨਾਂ ਨੂੰ ਸਫਲ ਬਣਾਓ। ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਿਊਟੀ ਲੱਗੀ ਸੀਗੀ ਵੀ ਵਾਰਡ ਨੰਬਰ ਸੈਂਤੀ ਤੋਂ ਬੀਬੀ ਜਸਵਿੰਦਰ ਕੌਰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਤੋਂ ਚੋਣ ਨਿਸ਼ਾਨ ਤੋਂ ਲੜ ਰਹੇ ਨੇ, ਉਹਨਾਂ ਦਾ ਜਿਹੜੇ ਹਸਬੰਡ ਜਿਹੜੇ ਆ, ਪਹਿਲਾਂ ਪਹਿਲਾਂ ਵੀ ਇੱਥੇ ਕੌਂਸਲਰ ਰਹੇ ਨੇ ਔਰ ਇੰਨੇ ਜ਼ਿਆਦਾ ਕੰਮ ਕੀਤੇ ਨੇ ਕਿ ਸਾਨੂੰ ਪੂਰਨ ਜਿੱਤ ਦੀ ਆਸ ਆ ਵੀ ਅਸੀਂ ਜਿੱਤਾਂਗੇ ਔਰ ਜਿਹੜੇ ਵਿਕਾਸ ਦੇ ਕੰਮ ਹੋਏ ਆ, ਉਹ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਜਾਰੀ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰਡ ਨੰਬਰ ਪੈਂਤੀ ਤੋਂ ਅੱਜ ਲੋਕੇਸ਼ ਬਾਲੀ ਤੇ ਸ਼ਿਲਪਾ ਬਾਲੀ ਉਹਨਾਂ ਨੇ ਅੱਜ ਆਪਣੇ ਨੋਮੀਨੇਸ਼ਨ ਦਰਜ ਕਰਾਇਆ। ਆਓ ਗੱਲਬਾਤ ਕਰਦੇ ਹਾਂ ਲੋਕੇਸ਼ ਬਾਲੀ ਜੀ ਉਹਨਾਂ ਨਾਲ। ਅੱਜ ਪੇਪਰ ਦਰਜ ਕਰਾਉਣ ਤੋਂ ਬਾਅਦ ਕੀ ਉਹਨਾਂ ਦਾ ਅਗਲਾ ਮੋਟਿਵ ਹੋਵੇਗਾ?
ਮੈਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਪਾਰਟੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ 'ਤੇ ਇੱਕ ਵਿਸ਼ਵਾਸ ਜਤਾਇਆ। ਉਸ ਤੋਂ ਬਾਅਦ ਮੈਂ ਵਾਰਡ ਵਾਸੀ ਵਾਸੀਆਂ ਨੂੰ ਇੱਕ ਭਰੋਸਾ ਦੇਣਾ ਚਾਹੁੰਦਾ ਹਾਂ ਕਿ ਇਸ ਵਾਰਡ ਨੂੰ ਮੈਂ ਪੰਜਾਹ ਵਾਰਡਾਂ 'ਚ ਇੱਕ ਨੰਬਰ 'ਤੇ ਲਿਆ ਕੇ ਰੱਖੂੰਗਾ। ਇਸ ਵਾਰਡ ਦੀ ਮੈਂ ਤਨ ਮਨ ਤੋਂ ਹੀ ਸੇਵਾ ਕਰਾਂਗਾ ਅਤੇ ਹਰ ਇੱਕ ਬੰਦੇ ਨਾਲ, ਹਰ ਇੱਕ ਜਿਹੜਾ ਮੇਰਾ ਪਰਿਵਾਰ, ਵਾਰਡ ਦਾ ਪਰਿਵਾਰ ਹੈ, ਉਹਨਾਂ ਨਾਲ ਹਰ ਟਾਈਮ 'ਤੇ ਨਾਲ ਖੜੂੰਗਾ।
ਅੱਜ ਕੱਲ੍ਹ ਹਰੇਕ ਬੰਦੇ ਦੀ ਇੱਕ ਇੱਛਾ ਹੁੰਦੀ ਦਿਲੀ ਕਿ ਯਾਰ ਉਹਨਾਂ ਦਾ ਜਿਹੜਾ ਵਾਰਡ ਦਾ ਸੇਵਕ ਆ ਜਾਂ ਵਾਰਡ ਨੂੰ ਜਿਹੜਾ ਸੰਭਾਲਣ ਵਾਲਾ ਬੰਦਾ, ਉਹ ਨੌਜਵਾਨ ਚਿਹਰਾ ਹੋਵੇ। ਭਾਜਪਾ ਨੇ ਤੁਹਾਨੂੰ ਟਿਕਟ ਦੇ ਕੇ ਅੱਗੇ ਲਿਆਂਦਾ ਹੈ, ਕੀ ਕਹੋਗੇ ਆਪਣੀ ਹਾਈ ਕਮਾਂਡ ਬਾਰੇ?
ਮੈਂ ਇਸੇ ਕਰਕੇ ਮੈਂ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ ਕਿ ਇਸ ਵਾਰ ਨੌਜਵਾਨਾਂ ਨੂੰ ਬਹੁਤ ਟਿਕਟ ਮਿਲੀ ਹੈ। ਇਸ ਕਰਕੇ ਨੌਜਵਾਨਾਂ ਨੂੰ ਸੇਵਾ ਦਾ ਮੌਕਾ ਮਿਲ ਰਿਹਾ ਅਤੇ ਨੌਜਵਾਨ ਅੱਗੇ ਆ ਕੇ, ਮੈਂ ਚਾਹੁੰਦਾ ਕਿ ਹਰ ਇੱਕ, ਚਾਹੇ ਕੋਈ ਵੀ ਪਾਰਟੀ ਹੋਵੇ, ਹਰ ਇੱਕ ਨੌਜਵਾਨ ਨੂੰ ਅੱਗੇ ਆ ਕੇ ਆਪਣੇ ਵਾਰਡ ਦੀ, ਆਪਣੇ ਸ਼ਹਿਰ ਦੀ ਅਤੇ ਆਪਣੇ ਪੰਜਾਬ ਦੀ ਸੇਵਾ ਕਰਨੀ ਚਾਹੀਦੀ ਹੈ।
ਬੱਤੀ ਦੇ ਵਿੱਚ ਰਵਿੰਦਰ ਸਿੰਘ ਸ਼ੇਰਗਿੱਲ ਹੁਣਾਂ ਵੱਲੋਂ ਆਪਣੇ ਨੋਮੀਨੇਸ਼ਨ ਫਾਰਮ ਭਰਨ ਤੋਂ ਬਾਅਦ ਆਪਣਾ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ। ਆਓ ਗੱਲਬਾਤ ਕਰਦੇ ਹਾਂ ਸ਼ੇਰਗਿੱਲ ਸਾਹਿਬ ਨਾਲ, ਕੀ ਹੈ ਅਗਲੇ ਵਿਚਾਰ ਉਹਨਾਂ ਦੇ, ਕੀ ਅੱਗੇ ਮਤਲਬ ਕਰਨਗੇ ਉਹ?
ਅਸੀਂ ਪਹਿਲਾਂ ਤਾਂ ਸਾਰੇ ਵਾਰਡ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਮੈਨੂੰ ਪੂਰਾ ਸਹਿਯੋਗ ਦੇ ਰਹੇ ਆ। ਮੈਂ ਆਸ ਕਰਦਾ ਕਿ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਮੈਨੂੰ ਸਹਿਯੋਗ ਦੇਣ ਅਤੇ ਸਾਡੇ ਚੋਣ ਨਿਸ਼ਾਨ 'ਤੇ ਝਾੜੂ 'ਤੇ ਵੋਟਾਂ ਪਾਉਣ, ਕਿਉਂਕਿ ਪਹਿਲੀਆਂ ਸਰਕਾਰਾਂ ਦੇ ਜਿਹੜੇ ਐਮ ਸੀ ਰਹੇ ਆ, ਉਹਨੇ ਕੁਛ ਨਹੀਂ ਕੀਤਾ। ਮਿਸਾਲ ਦੇ ਤੌਰ 'ਤੇ ਦੋ ਹਜ਼ਾਰ ਸਤਾਰਾਂ ਵਿੱਚ ਕਾਂਗਰਸ ਸਰਕਾਰ ਆਈ, ਉਹਨੇ ਆਉਂਦਿਆਂ ਨੇ ਹੀ ਪਾਰਕਾਂ ਦੇ ਪੈਸੇ ਬੰਦ ਕਰਤੇ, ਕੂੜੇ ਦਾ ਡੰਪ ਤੋਂ ਕੂੜਾ ਚੁੱਕਣਾ ਬੰਦ ਕਰਤਾ। ਕਹਿਣ ਦਾ ਭਾਵ ਕਿ ਲਾਈਟਾਂ ਤੱਕ ਨਹੀਂ ਲਾਈਆਂ, ਬਹੁਤ ਨੁਕਸਾਨ ਕੀਤਾ ਵਾਰਡ ਦਾ। ਉਸ ਤੋਂ ਬਾਅਦ ਦਸ ਸਾਲ ਹੋ ਗਏ ਇਲੈਕਸ਼ਨ ਹੋਏ ਨੂੰ। ਦਸ ਸਾਲਾਂ ਦੇ ਵਿੱਚ ਜੋ ਨੁਕਸਾਨ ਵਾਰਡ ਦੇ ਇਹਨਾਂ ਐਮ ਸੀਆਂ ਨੇ ਕੀਤਾ, ਉਹਦਾ ਅਸੀਂ ਬਹੁਤ ਵਾਰਡ ਵਾਸੀ ਪਰੇਸ਼ਾਨ ਆ। ਅਸੀਂ ਚਾਹੁੰਦੇ ਕਿ ਇਹਨਾਂ ਨੂੰ ਵੋਟ ਨਾ ਪਾਈ ਜਾਵੇ, ਕਿਉਂਕਿ ਨਾ ਤਾਂ ਇਹਨੇ ਤੁਹਾਨੂੰ ਲੱਭਣਾ ਆ ਅਤੇ ਨਾ ਇਹ ਕਿਤੇ ਜਾਂਦੇ ਆ, ਜਾਂ ਤਾਂ ਬਾਹਰ ਚਲ ਜਾਂਦੇ ਆ ਜਾਂ ਕਾਲੇ ਸ਼ੀਸ਼ਿਆਂ ਵਿੱਚ ਅੰਦਰ ਬੈਠੇ ਆ। ਅਤੇ ਕਹਿੰਦੇ ਜੀ ਅਸੀਂ ਵਿਕਾਸ ਕੀਤਾ। ਸਾਨੂੰ ਦੱਸਣ ਕੀ ਵਿਕਾਸ ਕੀਤਾ? ਗਟਰਾਂ ਦੇ ਗਟਰ ਭਰੇ ਪਏ ਸੀ, ਸਾਨੂੰ ਸਾਫ਼ ਕਰਨੇ ਪਏ। ਕਹਿਣ ਦਾ ਭਾਵ ਕਿ ਹਰ ਤਰ੍ਹਾਂ ਦਾ ਕੰਮ, ਗਲੀਆਂ ਨਾਲੀਆਂ ਤੱਕ ਸਾਨੂੰ ਸਾਫ਼ ਕਰਨੀਆਂ ਪਈਆਂ, ਵਿੱਚ ਇੰਨੀ ਇੰਨੀ ਗਾਰ ਭਰੀ ਸੀਗੀ। ਉਸ ਤੋਂ ਬਾਅਦ ਲਾਈਟਾਂ ਦਾ ਪ੍ਰਬੰਧ ਨਹੀਂ ਠੀਕ ਕੀਤਾ, ਸੀਵਰੇਜ ਨਹੀਂ ਕੋਈ ਠੀਕ ਕਰਾਇਆ। ਅਸੀਂ ਵਾਰਡ ਦੇ ਵਿੱਚ ਦੋ ਨਵੇਂ ਟਿਊਬਵੈੱਲ ਬੋਰ ਲਵਾਏ, ਇੱਕ ਟਿਊਬਵੈੱਲ ਬੋਰ ਠੀਕ ਕਰਵਾਇਆ ਗੁਰੂ ਤੇਗ ਬਹਾਦਰ ਨਗਰ ਦਾ ਅਤੇ ਇੰਡਸਟਰੀ ਏਰੀਆ ਲੇਬਰ ਕਲੋਨੀ ਦੋ ਨਵੇਂ ਪੰਪ ਲੱਗੇ, ਉਹਦੇ ਨਾਲ ਪਾਣੀ ਦੀ ਸਮੱਸਿਆ ਵੀ ਹੱਲ ਹੋਈ ਅਤੇ ਸੜਕਾਂ ਦੋ ਰਿਪੇਅਰ ਕਰਾਈਆਂ ਅਤੇ ਬਾਕੀ ਪੱਚੀ ਲੱਖ ਰੁਪਈਆ ਵਾਰਡ ਲਈ ਮਨਜ਼ੂਰ ਹੋਇਆ ਅਤੇ ਲਾਈਟਾਂ ਵੀ ਮਨਜ਼ੂਰ ਹੋਈਆਂ। ਇਸ ਕਰਕੇ ਇਹਨਾਂ ਦੇ ਜੇ ਅਸੀਂ ਇਹਨਾਂ ਨੂੰ ਵੋਟ ਪਾਉਂਦੇ ਲੋਕ ਤਾਂ ਵਿਕਾਸ ਨਹੀਂ ਹੋਊਗਾ, ਕਿਉਂਕਿ ਪਹਿਲਾਂ ਵੀ ਨਹੀਂ ਇਹਨੇ ਵਿਕਾਸ ਕੀਤਾ ਤਾਂ ਹੁਣ ਕੀ ਕਰਨਾ।
ਸੂਬੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਇਸ ਇਲਾਕੇ ਤੋਂ ਚੋਣ ਲੜ ਰਹੇ ਹੋ, ਤੁਹਾਨੂੰ ਕੀ ਲੱਗ ਰਿਹਾ ਲੋਕਾਂ ਦਾ ਸਮਰਥਨ ਕਿਹੋ ਜਿਹਾ ਮਿਲੇਗਾ ਤੁਹਾਨੂੰ?
ਹਾਂ, ਸਾਡੀ ਸਰਕਾਰ ਦਾ ਮਿਸ਼ਨ ਇਹੀ ਆ ਕਿ ਸਰਕਾਰ ਵੀ ਪੰਜਾਬ ਦੀ ਆਪ ਦੇ ਵਿੱਚ ਅਤੇ ਐਮ ਸੀ ਵੀ ਆਪ ਦਾ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਆ, ਤਾਂ ਕਿ ਉਹ ਵਧੀਆ ਤੋਂ ਵਧੀਆ ਵਿਕਾਸ ਕਰਾ ਸਕਣ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਮੁਹੱਲੇ ਦੇ ਵਿੱਚ ਪਹਿਲਾਂ ਕਾਫੀ ਵਿਕਾਸ ਦੇ ਕੰਮ ਕਰਵਾ ਦਿੱਤੇ ਆ, ਜਿਨ੍ਹਾਂ ਤੇ ਮੁਹੱਲਾ ਵਾਸੀ ਜਿਹੜੇ ਆ ਉਹ ਕਿ ਆਪਣਾ ਪਹਿਰਾ ਦੇਣਗੇ ਅਤੇ ਤੁਹਾਨੂੰ ਜਿਤਾਉਣਗੇ।
ਹਾਂਜੀ, ਮੈਨੂੰ ਇਹੀ ਬਹੁਤ ਉਮੀਦ ਹੈ ਮੁਹੱਲੇ ਵਾਸੀਆਂ ਤੋਂ। ਉਹਨੇ ਪਹਿਲਾਂ ਵੀ ਬਹੁਤ ਸਹਿਯੋਗ ਦਿੱਤਾ ਅਤੇ ਹੁਣ ਵੀ ਬਹੁਤ ਸਹਿਯੋਗ ਦਊਗੇ, ਕਿਉਂਕਿ ਮੇਰੇ ਕੰਮ ਬੋਲਦੇ ਆ, ਕੰਮ ਉਹ ਦੇਖੋਗੇ, ਕੰਮ ਨੂੰ ਮੈਂ ਕਹਿੰਦਾ ਵੋਟ ਪਾਓ, ਨਾ ਕਿ ਇਹਨਾਂ ਦੇ ਜਿਹੜੇ ਕੰਮ ਨਾ ਕੀਤਿਆਂ ਨੂੰ ਵੋਟ ਪਾਓ। ਨਾ ਮਿਲਦੇ ਆ, ਨਾ ਸਾਈਨ ਕਰਾਉਣੇ ਔਖੇ ਆ। ਮੈਂ ਵਾਰਡ ਦੇ ਵਿਚਕਾਰ ਰਹਿੰਦਾ, ਜਦੋਂ ਮਰਜ਼ੀ ਮੈਨੂੰ ਸਵੇਰੇ ਪੰਜ ਵਜੇ ਲੈ ਕੇ ਦਸ ਵਜੇ ਤੱਕ ਮੈਂ ਘਰੋਂ ਬਾਹਰ ਹੀ ਹੁੰਦਾ, ਘੁੰਮਦਾ ਆ ਲੋਕਾਂ ਦੇ ਵਿੱਚ। ਇਸ ਕਰਕੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਵੋਟ ਝਾੜੂ ਦੇ ਚੋਣ ਨਿਸ਼ਾਨ 'ਤੇ ਪਾਉਣੀ ਚਾਹੀਦੀ ਆ, ਤਾਂ ਕਿ ਵਿਕਾਸ ਦੇ ਕੰਮ ਪਹਿਲ ਦੇ ਆਧਾਰ 'ਤੇ ਹੋਣ।
ਠੀਕ ਹੈ।